ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਸਾਡਾ ਵਲੌਗ ਹੈਗਾ ਆ ਜੀ, ਆਪਾਂ ਲੱਗੇ ਹਾਂ ਜੀ ਕੱਦੂ ਦੀ ਸਬਜ਼ੀ ਬਣਾਉਣ। ਤੇ ਕੱਦੂ ਦੀ ਸਬਜ਼ੀ ਦੇ ਬਣਾਉਣ ਲੱਗੇ, ਨਾਲ ਇੱਕ ਹੋਰ ਗੱਲ ਦੱਸਣ ਲੱਗੇ ਹਾਂ ਜੀ, ਤੁਹਾਨੂੰ ਸਾਡੇ ਸਾਰੇ ਵਲੌਗ ਪਸੰਦ ਆਉਂਦੇ ਆ ਤੇ ਗਾਇਸ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਤੇ ਤੁਹਾਨੂੰ ਹੁਣ ਵਿਖਾਉਂਦੇ ਆ ਜੀ ਆਪਾਂ ਕੱਦੂ ਦੀ ਸਬਜ਼ੀ ਕਿੱਦਾਂ ਬਣਾਉਂਦੇ, ਕੱਲੀ ਕੱਲੀ ਚੀਜ਼ ਦੱਸਾਂਗੇ, ਕੱਲਾ ਕੱਲਾ ਸਟੈਪ ਦੱਸਾਂਗੇ। ਮਿਲਦੇ ਹਾਂ ਜੀ ਤੁਹਾਨੂੰ ਬੈਕ ਟੂ ਵਲੌਗ ਆਪਾਂ ਜਦੋਂ ਆਪਾਂ ਸਬਜ਼ੀ ਕੱਟਣੀ ਆ। Hello mummy.
ਹਾਂਜੀ, ਠੀਕ ਠਾਕ, ਸਤਿ ਸ਼੍ਰੀ ਅਕਾਲ।
ਕੀ ਕਰਨ ਦੇ?
ਮੈਂ ਪੱਟੀ ਲੱਗੀ ਲਾਉਣ, ਮੈਂ ਨਾ ਸਬਜ਼ੀ ਬਣਾਉਣੀ।
ਫੱਟੀ ਰਹੇ। ਅੱਛਾ, ਤੇ ਗਾਇਸ ਆਪਾਂ ਅੱਜ ਲੱਗੇ ਆਂ ਜੀ ਕੱਦੂ ਬਣਾਉਣ, ਤੇ ਮੰਮੀ ਛਿੱਲਣ ਦੇ ਪਈ ਆ ਜੀ ਕੱਦੂ। ਤੇ ਦੋ ਕੱਦੂ ਆਪਾਂ ਲਏ, ਦੇਸੀ ਕੱਦੂ ਆ। ਤੇ ਜੀ ਹੁਣ ਕੱਟ ਕੁੱਟ ਕੇ ਤੁਹਾਨੂੰ ਬੈਕ ਟੂ ਵਲੌਗ ਫੇਰ ਮਿਲਦੇ ਆਂ। ਇਸ ਮੰਮੀ ਲੈ ਕੇ ਆ ਗਈ ਗੰਡੇ। ਚੀਰ ਲਏ ਕੱਦੂ ਮੰਮੀ?
ਕੱਦੂ ਚੀਰ ਲਿਆ।
ਹੁਣ ਕੀ ਕਰਨ ਲੱਗੇ?
ਅਦਰਕ, ਮਿਰਚਾਂ, ਪਿਆਜ਼, ਟਮਾਟਰ।
What is this?
ਇਹ ਅਮਰੂਦ ਲੈ ਕੇ ਆਈ।
ਅੱਛਾ, ਅਮਰੂਦ ਲੈ ਕੇ ਆਈ ਮੰਮੀ ਕੰਮ ਮਿਕਸੀ ਵੀ ਲੈਂਦੀ, ਸਾਰਾ ਕੁਝ ਲੈਂਦਾ ਨਾ।
ਚੀਰ
ਪੱਟੀ ਲਾ ਦੀ। ਕਿਉਂ?
ਪੱਟੀ ਕੱਢਨੇ।
ਓਕੇ, ਅਮਰੂਦ ਖਾਣੇ ਪਹਿਲਾਂ। ਚਲੋ ਗਾਇਸ, ਮੰਮੀ ਖਾ ਆ। ਕਿੰਨੇ ਸੋਹਣੇ ਲਾਲ ਆ ਗਾਇਸ, ਲਾਲ ਲਾਲ ਅਮਰੂਦ ਆ, ਵਿਖਾਓ। ਵਾਓ, ਕਿੰਨੇ ਸੋਹਣੇ ਆ, ਰੈੱਡ ਰੈੱਡ ਅਮਰੂਦ ਆ। ਗਾਇਸ ਹੁਣ ਤੁਹਾਨੂੰ ਮਿਲਦੇ ਆ ਜੀ ਬਾਅਦ ਵਿੱਚ ਅਮਰੂਦ ਖਾ ਕੇ। ਗਾਇਸ ਮਿਰਚਾਂ ਤੇ
ਮੈਂ ਤੁਸੀਂ ਸਾਰਾ ਕੰਮ ਮੁਕਾ ਬਣਾ ਮਿਰਚਾਂ ਹੈਗੀਆਂ ਪਾ ਤੇ
ਅਦਰਕ ਦਾ ਵੀ ਮੰਮੀ ਛਿੱਲਣ ਤੇ ਮਿਰਚਾਂ ਤੇ ਆ ਗੰਢੇ ਛਿੱਲਣੇ ਆ, ਤੇ ਮੈਂ ਹੁਣ ਲੱਗੀ ਮਿਰਚਾਂ ਗ੍ਰਾਈਂਡ ਕਰਨ। ਜਦੋਂ ਕਰਾਂਗੇ ਤੇ ਫਿਰ ਤੁਹਾਨੂੰ ਮਿਲਦੇ ਬੈਕ ਟੂ ਵਲੌਗ ਫਿਰ ਤੋਂ। ਗਾਇਸ ਮੰਮੀ ਡੈਪੀ ਆ ਜੀ ਗੰਢੇ ਲੰਬੇ ਲੰਬੇ ਚੀਰਨੇ, ਤੇ ਮੈਂ ਮਿਰਚਾਂ ਮਿਕਸੀ 'ਚ ਗ੍ਰਾਈਂਡ ਕਰਦੀ ਆ।
ਹੂੰ।
ਮਿਰਚਾਂ ਨਹੀਂ ਪਾਉਣੀਆਂ ਜ਼ਿਆਦੀਆਂ ਹੋ ਜਾਊਗਾ ਸਬਜ਼ੀ। ਆ ਟਮਾਟਰ ਨਹੀਂ ਪਾਉਣਾ। ਹੋਰ ਕੀ ਕਰਨਾ ਹੈ?
ਹੁਣ ਮੈਂ ਸਬਜ਼ੀ ਬਣਾਉਣੀ ਬਾਅਦ ਚ। ਮੈਂ ਬਾਜ਼ਾਰ ਚੱਲੇ।
ਮਿਲਦੇ ਆ ਜੀ ਗਾਇਸ, ਬਾਜ਼ਾਰ ਚੱਲੇ, ਬਾਅਦ ਚ ਮਿਲਦੇ ਤੁਹਾਨੂੰ ਹੁਣ।
ਮੈਂ ਹੁਣ ਪਹਿਲਾਂ ਮਿਰਚਾਂ ਲਾ ਲਾਂ ਮੈਂ।
ਮਿਲਦੇ ਆ ਜੀ ਗਾਇਸ ਤੁਹਾਨੂੰ ਹੁਣ ਬਾਅਦ ਵਿੱਚ। ਗਾਇਸ ਤੇਲ ਦਿੱਤਾ ਹੈ ਜੀ ਧਾਰ, ਤੇ ਗੰਢੇ ਸਾਡੇ ਇੱਥੇ ਹੁੰਦੇ ਆ, ਸਾਰਾ ਸਵਾਦ ਆ ਗਿਆ ਜੀ। ਆਹ ਤੇਲ ਦਿੱਤਾ ਜੀ ਧਾਰ ਤੇ ਗੰਢੇ ਵਿੱਚ ਪਾਤੇ ਆ ਜੀ ਲੰਬੇ ਲੰਬੇ ਗੰਢੇ, ਲੰਬੇ ਲੰਬੇ ਪਾਏ। ਆਹ ਸਾਡਾ ਮਸਾਲਾ ਆ ਜੀ ਜਿਹੜਾ ਪਕਾਉਣੇ, ਖਾਸ ਮਸਾਲੇ।
ਇਹ ਬਰਾਊਨ ਹੋਣਗੇ ਫੇਰ ਪਾਉਣਾ ਹੈ ਮੰਮੀ? ਗੰਢੇ ਸਾਡੇ ਗਾਇਸ, ਗੰਢੇ ਸਾਡੇ ਹੋ ਗਏ ਸੀ ਲਾਈਟ ਬਰਾਊਨ ਜੇ। ਹੁਣ ਆਪਾਂ ਮਿਰਚਾਂ ਮੁਰਚਾਂ ਪਾਤੀਆਂ ਜੀ,
ਹੁਣ ਮਿਰਚਾਂ ਪਾਤੀਆਂ।
ਮਿਰਚਾਂ ਪਾਤੀਆਂ। ਹੁਣ ਨੈਕਸਟ ਸਟੈਪ is our ਜੀਰਾ, ਮਸਾਲਾ, ਹਲਦੀ, ਨਮਕ, ਸਾਲਟ, ਲਾਲ ਮਿਰਚ, ਹਿੰਗ, ਸਾਰਾ ਸਮਾਨ ਆਪਾਂ ਦਿੱਤਾ ਜੀ ਪਾ।
ਦੇਖ ਸਕਦੇ ਗਾਇਸ, ਕਿੰਨਾ ਵਧੀਆ ਬਣਿਆ ਹੋਇਆ ਮਸਾਲਾ। ਆਹ ਸਾਡੀ ਸਬਜ਼ੀ ਕੱਦੂਆਂ ਦੀ।
ਹੁਣ ਆਪਾਂ ਪਾਤੇ ਜੀ ਕੱਦੂ। ਹੁਣ ਪਾਣੀ ਕਰ ਲਈ ਰੱਖਿਆ,
ਇਹ ਵਿੱਚ ਪਾਉਣਾ ਕੱਦੂਆਂ
ਇਹ ਪਾਣੀ ਪਾਉਣਾ ਜੀ ਗਾਇਸ ਆਪਾਂ ਸਬਜ਼ੀ ਵਿੱਚ। ਹੋ ਗਈ ਗਾਇਸ ਸਾਡੀ, ਹੋ ਗਈ ਹੁਣ ਸਬਜ਼ੀ ਤਿਆਰ, ਮਤਲਬ ਬਣਾ ਲਈ ਆਪਾਂ। ਹੁਣ ਬਣ ਜੂਗੀ ਨਾ ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਹੁਣ ਜਦੋਂ ਬਣ ਜੂਗੀ, ਤੁਸੀਂ ਵੇਖ ਸਕਦੇ ਜੋ ਕਲਰ ਕਿੰਨਾ ਸੋਹਣਾ ਆ। ਹੁਣ ਤੁਹਾਨੂੰ ਜਦੋਂ ਸਾਡੀ ਸਬਜ਼ੀ ਹੋ ਜੂਗੀ ਜੀ ਰੈਡੀ, ਫਿਰ ਤੁਹਾਨੂੰ ਮਿਲਦੇ ਆ ਜੀ।
ਗਾਇਸ, ਸਬਜ਼ੀ ਹੋ ਗਈ ਜੀ ਰੈਡੀ, ਬਹੁਤ ਸੋਹਣਾ ਕਲਰ ਆਇਆ ਤੇ ਰੋਟੀ ਵੀ ਲੱਥਣ ਲੱਗ ਪਈ ਆ। ਆ ਦੇਸੀ ਘਿਓ ਮੰਮੀ, ਰੋਟੀ ਲਾਉਣ ਲੱਗ ਪਏ। Hello mummy.
Hello guys.
ਕੀ ਕਹਿੰਦੇ?
ਫੁਲਕੇ ਲਾਉਣ, ਖਾ ਲਓ, ਆਜੋ।
ਰੋਟੀ ਲਾਉਣ ਦੇ। ਗਾਇਸ, ਮੈਂ ਆਪਣੀ ਬੰਨੀ, ਮੈਂ ਨਾ ਲੈ ਕੇ ਆਈ ਸੀ ਬੜਾ ਵਧੀਆ ਬ੍ਰੈਸਲੇਟ ਵਾਂਗੂ, ਤੇ ਮੈਂ ਬੰਨਿਆ ਨੂੰ ਆਪਣੇ। ਸੋਹਣਾ ਤੇ ਦੱਸਿਓ ਕਮੈਂਟ ਕਰਕੇ। ਚਲੋ ਤੁਹਾਨੂੰ ਹੁਣ ਗਾਇਸ ਰੋਟੀ ਰੂਟੀ ਖਾ ਕੇ ਮਿਲਦੇ।